ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ 2 ਦਿਨ ਸੇਵਾ ਕਰਕੇ ਆਏ ਆ ਅਜਨਾਲੇ ਤੇ ਹੁਣ ਆਪਾਂ ਚੱਲੇ ਆ ਸਤਲੁਜ ਬੰਨ੍ਹ ਤੇ, ਹਨਾ। ਦੇਖਦੇ ਆ, ਉੱਥੇ ਥੈਲੇ ਲੈ ਕੇ ਚੱਲੇ ਆ ਤੇ ਮਿੱਟੀ ਦੇ ਭਰਾਂਗੇ, ਨਾਲੇ ਰਾਸ਼ਨ ਲੈ ਕੇ ਚੱਲੇ ਆ। ਤੇ ਬਾਕੀ ਟਰਾਲੀ ਆ ਰਹੀ ਆ, ਤੁਹਾਨੂੰ ਦਿਖਾਉਨੇ ਆ ਤੇ ਉੱਥੇ ਦੇ ਵੀ ਹਾਲਾਤ ਦਿਖਾਵਾਂਗੇ। ਤੇ ਮੇਰਾ ਵੀਰ ਜਿੰਨੇ ਜੋਗੇ ਹੈਗੇ ਆ ਸੇਵਾ ਕਰਿਆ ਕਰੋ, ਠੀਕ ਆ। ਤੇ ਬੰਨ੍ਹ ਤੇ ਪਹੁੰਚੋ, ਬੰਨ੍ਹ ਮਜ਼ਬੂਤ ਕਰਨਾ, ਮਿੱਟੀ ਦੇ ਥੈਲੇ ਲਾਉਣੇ ਆ। ਤੇ ਆਹ ਥੈਲੇ ਅਸੀਂ ਖਾਲੀ ਚੱਕ ਲਏ, ਰਸਤੇ 'ਚੋਂ ਭਰਦੇ ਆ ਫਿਰ। ਬਾਕੀ ਨੌਜਵਾਨ ਸਾਡੇ ਆ ਰਹੇ ਆ, ਜਿਵੇਂ ਜਿਵੇਂ ਤੁਰਾਂਗੇ ਫਿਰ ਦਿਖਾਉਨੇ ਆ ਤੁਹਾਨੂੰ। ਇਹਨਾਂ ਦਾ ਬਾਈ ਮਿੱਟੀ ਓ ਭਰਾਂਗੇ ਪਿੰਡ ਤੋਂ, ਹੈਂ। ਸ਼ਾਬਾਸ਼। ਇੱਥੋਂ ਮਿੱਟੀ ਭਰਦੇ ਆ, ਸੁੱਕੀ ਮਿੱਟੀ ਹੈਗੀ, ਥੈਲੇ ਭਰ ਕੇ ਲੈ ਜਾਂਦੇ ਆ। ਲੰਘਾ ਦੇ। ਲਓ ਵੀ ਥੈਲਾ ਹੀ ਥੈਲਾ ਕਰਤਾ, ਥੈਲਾ ਹੀ ਥੈਲਾ। ਨੌਜਵਾਨ ਸਾਡੇ ਕਰ ਰਹੇ ਆ ਪੂਰੀ ਸੇਵਾ। ਉਹ ਕੋਈ ਨਹੀਂ, ਚੱਪਲਾਂ ਪਈਆਂ ਰਹਿਣ ਦੇ। ਹੈਂ, ਭਰ ਗਈ, ਭਰ ਗਈ ਟਰਾਲੀ ਵੀਰੇ। ਬੰਬ ਬੋਲ ਗਏ। ਦੋ ਜਣੇ ਇੱਕ ਇੱਕ ਚੱਕ ਲਓ।
ਆ ਬੰਦ ਜਿਹੜਾ ਨਹੀਂ ਹੈਗਾ ਬੰਨ੍ਹਿਆ ਹੋਇਆ।
ਰੱਖ ਲਓ ਪਾਣੀ ਇੱਕ ਸਾਈਡ, ਖਾਣ ਪੀਣ ਵਾਲਾ ਸਮਾਨ ਇੱਕ ਸਾਈਡ।
ਆ ਬੋਤਲ ਚੱਕ ਬਈ। ਆਮਣੇ ਬੋਤਲ।
ਰੱਖ ਲਓ, ਰੱਖ ਲਓ ਬਈ ਸਮਾਨ।
ਲੈ ਵੀ।
ਦੇਖਿਓ ਬਈ, ਗਿਰ ਨਾ ਜਾਈਂ। ਬਹੁਤ ਹੈ, ਬਹੁਤ ਹੈ ਵੀਰੇ, ਫੇਰ ਆਪਾਂ ਫੇਰ ਦੁਬਾਰਾ ਗੇੜਾ ਲਾ ਦਾਂਗੇ ਰਾਸ਼ਨ ਦਾ। ਆ ਜਾਓ ਭਾਈ, ਆ ਜਾਓ।
ਪਾਣੀ ਨਾਲ ਰਹੇ ਆ ਅਸੀਂ ਇੱਥੇ।
ਦੇਖੀਂ ਯਾਰ, ਆਹ ਸਮਾਨ ਖਿੰਡਾਓ ਨਾ ਯਾਰ। ਕੋਈ ਨਹੀਂ, ਹਾਂ, ਗਾਹਾਂ ਲਾ ਲਓ ਨਾ, ਗਾਹਾਂ ਇੱਥੇ ਨੂੰ ਲਾ ਦੇ ਜੋਬਨ, ਇੱਥੇ, ਇੱਥੇ ਲਾ ਦੇ, ਜਿੱਥੇ ਖਾਲੀ ਜੀ ਹੈਗਾ, ਹਾਂ, ਜਿੱਥੇ ਥੱਲੇ ਨਾ ਗਿਰਨ। ਚੱਲੀਏ ਭਾਈ।
ਚਲੋ ਜੀ।
ਬੁਲਾਓ ਜੈਕਾਰਾ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਹੁੰਚ ਗਏ ਬਾਈ ਬੰਨ੍ਹ ਤੇ ਸਸਰਾਲੀ ਤੇ ਮਿਲਟਰੀ ਲੱਗੀ ਹੋਈ ਆ ਬਹੁਤ। ਤੇ ਬਾਈ ਨਜਾਇਜ਼ ਲੋਕ ਪਰੇਸ਼ਾਨ ਬਹੁਤ ਕਰਦੇ ਨੇ ਇੱਥੇ ਇੱਧਰਲੇ ਪਿੰਡਾਂ ਦੇ। ਤੁਹਾਨੂੰ ਬਾਕੀ ਚਲੋ ਬਾਅਦ ਚ ਦੱਸਦੇ ਆ, ਪਹਿਲਾਂ ਇੱਥੇ ਹਾਲਾਤ ਦਿਖਾਈਏ ਤੁਹਾਨੂੰ। ਤੇ ਆਪਣਾ ਤਾਂ ਜ਼ਰੂਰੀ ਹੈ ਮਿੱਟੀ ਲੈ ਕੇ ਪਹੁੰਚਣਾ ਆਪਾਂ ਉੱਥੇ। ਦੇਖੋ, ਆ ਗਿਆ ਪਾਣੀ ਦਾ ਬਾਈ। ਪਾਣੀ ਹੈਗਾ ਹੀ ਹੈਗਾ।
ਜਾਣ ਦੇ, ਪਿੱਛੇ ਜਾਣ ਦੇ ਹੁਣ।
ਓ ਸੁੱਖੇ, ਕਿੱਧਰ ਨੂੰ ਜਾਣਾ?
ਥੈਲੇ ਪਾਇਆ ਜਾਂ ਗੇੜਾ ਲਾਉਣਾ ਲੱਗੀ ਭਰਨ।
ਚਲੋ ਭਾਈ, ਚਲੋ। ਚੱਲ ਸੱਤੇ। ਚਲੋ ਚਲੋ। ਲਓ ਜੀ, ਸੇਵਾ ਕਰਕੇ ਜਾ ਰਹੇ ਆ। ਹੁਣ ਬੰਨ੍ਹ ਦੇ ਦੂਜੇ ਪਾਸੇ ਨੂੰ ਘੁੰਮਦੇ ਆ। ਤੇ ਬਾਈ ਪਾਣੀ ਬਹੁਤ ਆ ਗਿਆ ਸਾਡੇ, ਦੇਖਦੇ ਦੇਖਦੇ 2 ਕਿੱਲੇ ਵਿੱਚ ਖੜੇ ਨੇ। ਤੁਹਾਨੂੰ ਬਾਕੀ ਅੱਗੇ ਦਿਖਾਉਣੇ ਆ। ਨੌਜਵਾਨ ਸਾਡੇ ਉਹ ਪਿੱਛੇ ਬੈਠੇ ਨੇ, ਅੱਧੇ ਸਾਡੇ ਬੰਦੇ ਉਹ ਪਹੁੰਚ ਗਏ। ਦਿਖਾਉਣੇ ਆ, ਇੱਥੋਂ ਵੀ ਬੰਨ੍ਹ ਦਿਖਦਾ, ਉਹ ਬੰਨ੍ਹ ਦਿਖਦਾ। ਲੈ, ਬਹੁਤ ਸਪੀਡ ਨਾਲ ਆ ਰਿਹਾ ਨਾ। ਬੱਲੇ ਬੱਲੇ, ਆ ਪਪੂਲਰਾਂ 'ਚ ਵੜ ਗਿਆ ਬਸ। ਲਓ ਬਈ, ਪਹੁੰਚ ਗਏ ਆ ਪਿੰਡ। ਹਾਂ, ਥੱਕੇ ਤਾਂ ਨਹੀਂ ਕਰਨਾ ਹੈ? ਚਲੋ, ਬਾਕੀ ਗੱਲਬਾਤ ਕਰਾਂਗੇ ਕੱਲ੍ਹ ਨੂੰ ਹੁਣ।